ਆਮ ਜਿਹੜਾ ਗਰੀਬ ਤਬਕਾ ਹੈਗਾ, ਉਹਦੇ ਵਾਸਤੇ ਕੀ ਮੈਡੀਕਲ ਫੈਸਿਲਿਟੀ, ਐਜੂਕੇਸ਼ਨ, ਇਹ ਦੋਨੋਂ ਚੀਜ਼ਾਂ ਦਾ ਮੇਨ ਕੰਪਲਸਰੀ ਹੈ ਜੀ।
ਬੇਸਿਕ ਨੀਡਸ ਦੇ ਉੱਤੇ ਕੈਪਿੰਗ ਹੋਣੀ ਚਾਹੀਦੀ ਹੈ। ਜਿਹੜੀ ਇਨਸਾਨ ਨੂੰ ਜੀਣ ਦੇ ਲਈ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਦਾ ਰੇਟ ਇੱਕ ਕੰਟਰੋਲਡ ਰੇਟ ਰਹਿਣਾ ਚਾਹੀਦਾ ਕਿ ਉਹ ਮਹਿੰਗੀਆਂ ਨਹੀਂ ਹੋਣੀ ਚਾਹੀਦੀਆਂ।
ਐਜੂਕੇਸ਼ਨ ਹੋਈ, ਐਜੂਕੇਸ਼ਨ ਨੂੰ ਅਪ ਕਿੱਦਾਂ ਕੀਤਾ ਜਾ ਸਕਦਾ, ਮੈਡੀਕਲ ਨੂੰ ਅਪ ਕਿੱਦਾਂ ਕੀਤਾ ਜਾ ਸਕਦਾ। ਬਸ ਮਹਿੰਗਾਈ ਘਟਣੀ ਚਾਹੀਦੀ ਹੈ ਜੀ ਮੇਨ ਤਾਂ।
ਭਾਜੀ, ਉਹ ਸਾਨੂੰ ਮੈਡੀਕਲ ਦਾ ਧਿਆਨ ਦੇਣਾ ਚਾਹੀਦਾ ਜੀ। ਸਾਡੇ ਸ਼ਹਿਰ ਵਿੱਚ ਮੈਡੀਕਲ ਦੀ ਬਹੁਤ ਕਮੀ ਹੈ ਜੀ। ਇੱਥੇ ਮੈਡੀਕਲ ਲੋਕ ਬਾਹਰ ਕਰਨ ਜਾਂਦੇ ਆ ਜੀ, ਸਭ ਕੁਝ ਇੱਥੇ ਮਿਲਣਾ ਚਾਹੀਦਾ ਜੀ ਉਹਨਾਂ ਨੂੰ। ਇੱਕ ਦਵਾਈਆਂ ਦਾ ਵੀ ਧਿਆਨ ਦੇਣਾ ਚਾਹੀਦਾ, ਦਵਾਈਆਂ ਦੀ MRP ਬਹੁਤ ਜ਼ਿਆਦਾ ਜੀ।
ਕਿ ਸਰਕਾਰ ਨੂੰ ਜਿਹੜੀ ਵੀ ਚੀਜ਼ ਕੰਪਲਸਰੀ ਹੈ ਹਰ ਫੈਮਿਲੀ ਲਈ, ਉਹਦੇ ਲਈ ਥੋੜਾ ਜਿਹਾ ਬਜਟ ਸੋਚ ਕੇ ਨਿਕਾਲਣਾ ਚਾਹੀਦਾ ਇਸ ਵਾਰ।
ਬਜਟ ਤੋਂ ਕੀ ਉਮੀਦਾਂ ਹੈਗੀਆਂ? ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੀਆਂ। ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਣਾ ਹੈਗਾ, ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਜਾਊਗਾ। ਕੀ ਉਮੀਦਾਂ ਕੀ ਹੈਗੀਆਂ, ਲੋਕ ਕਿਵੇਂ ਦੇਖਦੇ ਹੈਗੇ ਇਸ ਬਜਟ ਨੂੰ, ਕੀ ਹੋਣਾ ਚਾਹੀਦਾ ਹੈਗਾ, ਉਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਗੌਰੀ ਸ਼ੰਕਰ।
ਗੌਰੀ ਜੀ, ਕਿਵੇਂ ਦੇਖਦੇ ਹੋ ਤੁਸੀਂ ਕਿ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ ਹੈ, ਕੀ ਧਿਆਨ ਰੱਖਣਾ ਚਾਹੀਦਾ ਹੈ?
ਬਜਟ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਜੀ, ਆਮ ਜਿਹੜਾ ਗਰੀਬ ਤਬਕਾ ਹੈਗਾ, ਉਹਦੇ ਵਾਸਤੇ ਕੀ ਮੈਡੀਕਲ ਫੈਸਿਲਿਟੀ, ਐਜੂਕੇਸ਼ਨ, ਇਹ ਦੋਨੋਂ ਚੀਜ਼ਾਂ ਦਾ ਮੇਨ ਕੰਪਲਸਰੀ ਹੈ ਜੀ, ਕਿਉਂਕਿ ਇਹੀਓ ਹੀ ਆਪਣਾ ਸਕਿੱਲਡ ਲੈਵਲ ਬੱਚਿਆਂ ਦਾ ਇੰਪਰੂਵ ਕਰਨਾ ਚਾਹੀਦਾ ਹੈ। ਬਾਕੀ ਸਾਰਾ ਕੁਝ ਗਰੀਬ ਪੱਖੋਂ ਹੀ ਆਪਾਂ ਨੂੰ ਜਿੰਨਾ ਕੁ ਉੱਪਰ ਦੇਖਿਆ ਜਾ ਸਕਦਾ ਵੀ ਐਜੂਕੇਸ਼ਨ ਹੋਈ, ਐਜੂਕੇਸ਼ਨ ਨੂੰ ਅਪ ਕਿੱਦਾਂ ਕੀਤਾ ਜਾ ਸਕਦਾ, ਮੈਡੀਕਲ ਨੂੰ ਅਪ ਕਿੱਦਾਂ ਕੀਤਾ ਜਾ ਸਕਦਾ। ਬਸ ਮਹਿੰਗਾਈ ਘਟਣੀ ਚਾਹੀਦੀ ਹੈ ਜੀ ਮੇਨ ਤਾਂ। ਬਸ ਇਹਨਾਂ ਥੋੜਾ ਜਿਹਾ ਇਹ ਵੀ ਸਾਨੂੰ ਤਾਂ ਉਮੀਦਾਂ ਇਹੀ ਹੁੰਦੀ ਆ ਵੀ ਜੇ ਨਿਚਲਾ ਤਬਕਾ ਉੱਪਰ ਜਾਊਗਾ ਤਾਂ ਹੀ ਅਸੀਂ ਸਾਰੇ ਡਿਵੈਲਪ ਕਰਾਂਗੇ ਜੀ।
ਤਾਂ ਬਿਲਕੁਲ ਮਹਿੰਗਾਈ ਘੱਟ ਹੋਣੀ ਚਾਹੀਦੀ ਹੈ, ਇਹ ਗੱਲ ਕਹਿ ਰਹੇ ਹੈਗੇ ਆ। ਸ਼ਰਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜਾ ਬਜਟ ਪੇਸ਼ ਕੀਤਾ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉਸ ਤੋਂ ਕੀ ਉਮੀਦਾਂ ਹੈਗੀਆਂ, ਕੀ ਹੋਣਾ ਚਾਹੀਦਾ ਹੈਗਾ?
ਦੇਖੋ ਜੀ, ਬੇਸਿਕ ਨੀਡਸ ਦੇ ਉੱਤੇ ਇੱਕ ਕੈਪਿੰਗ ਹੋਣੀ ਚਾਹੀਦੀ ਹੈ। ਜਿਹੜੀ ਇਨਸਾਨ ਨੂੰ ਜੀਣ ਦੇ ਲਈ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਦਾ ਰੇਟ ਇੱਕ ਕੰਟਰੋਲਡ ਰੇਟ ਰਹਿਣਾ ਚਾਹੀਦਾ ਕਿ ਉਹ ਮਹਿੰਗੀਆਂ ਨਹੀਂ ਹੋਣੀ ਚਾਹੀਦੀਆਂ। ਜਿਵੇਂ ਅਸੀਂ ਦਾਲਾਂ ਦੇਖਦੇ ਹਾਂ, ਕਦੀ ਉਹ 50 ਰੁਪਏ ਕਿਲੋ ਹੋ ਜਾਂਦੀ, ਕਦੀ 100 ਰੁਪਏ ਕਿਲੋ ਹੋ ਜਾਂਦੀ ਹੈ। ਸਬਜ਼ੀਆਂ ਦੇਖਦੇ ਹਾਂ, ਕਦੀ 30 ਰੁਪਏ ਕਿਲੋ ਹੋ ਜਾਂਦੀ ਹੈ, ਕਦੀ 100 ਰੁਪਏ। ਹੁਣ ਇਸ ਵੇਲੇ ਸਾਡਾ ਜਿਹੜਾ ਆਲੂ ਦਾ ਕਿਸਾਨ ਹੈ ਸਾਰੇ ਹਿੰਦੁਸਤਾਨ ਚੋਂ ਸੜਕਾਂ ਤੇ ਆਲੂ ਸੁੱਟਣ ਨੂੰ ਮਜਬੂਰ ਹੋ ਰਿਹਾ, ਕਿਉਂਕਿ ਉਹ ਚੀਜ਼ਾਂ ਚੈਨਲਾਈਜ਼ ਨਹੀਂ ਹੈਗੀਆਂ। ਇਹਨਾਂ ਦੇ ਉੱਤੇ ਕੰਮ ਕਰਨਾ ਚਾਹੀਦਾ। ਇੱਕ ਬਹੁਤ ਸਾਲਾਂ ਤੋਂ ਅਸੀਂ ਸੋਚਦੇ ਆ ਰਹੇ ਹਾਂ, ਜਿਵੇਂ ਫਲੱਡਸ ਆਉਂਦੇ ਨੇ, ਫਲੱਡਸ ਦੇ ਬਾਅਦ ਸਾਡਾ ਕਰੋੜਾਂ ਅਰਬਾਂ ਰੁਪਇਆ ਸਾਡਾ ਲੱਗ ਜਾਂਦਾ, ਲੋਕਾਂ ਦਾ ਵੀ ਨੁਕਸਾਨ ਹੋ ਜਾਂਦਾ ਤੇ ਲੱਗ ਜਾਂਦਾ। ਜਿਹੜੀ ਰਿਵਰ ਕਨੈਕਟੀਵਿਟੀ ਦਾ ਇਹ ਪਲਾਨ ਹੈ, ਜੇ ਪੈਂਡਿੰਗ ਪਿਆ ਹੋਇਆ ਤੇ ਇਹਨੂੰ ਚਲਾਉਣਾ ਚਾਹੀਦਾ ਹੈ। ਰੋਡ ਕਨੈਕਟੀਵਿਟੀ ਬਹੁਤ ਅੱਛੀ ਹੋਣੀ ਚਾਹੀਦੀ ਹੈ। ਐਜੂਕੇਸ਼ਨ ਦੇ ਉੱਤੇ ਬਹੁਤ ਜ਼ੋਰ ਦੇਣਾ ਚਾਹੀਦਾ। ਐਜੂਕੇਸ਼ਨ ਅੱਛੀ ਹੋਏਗੀ ਤਾਂ ਦੇਸ਼ ਅਗਲੇ ਲੈਵਲ ਤੇ ਜਾ ਸਕਦਾ ਹੈ, ਫੇਰ ਹੀ ਇੰਡੀਆ ਸ਼ਾਈਨਿੰਗ ਅਸੀਂ ਕਹਿ ਸਕਦੇ ਹਾਂ। ਜਦ ਤੱਕ ਐਜੂਕੇਸ਼ਨ ਅੱਛੀ ਨਹੀਂ ਹੈ, ਐਜੂਕੇਸ਼ਨ ਤੇ ਬਹੁਤ ਜ਼ੋਰ ਦੇਣਾ ਚਾਹੀਦਾ ਜੀ।
ਵਿਕਾਸ ਵੱਲ ਜ਼ੋਰ ਦੇਣਾ ਚਾਹੀਦਾ ਹੈਗਾ ਕਿ ਭਾਰਤ ਦੇ ਵਿੱਚ ਹੀ ਚੀਜ਼ਾਂ ਬਣਨ।
ਬਿਲਕੁਲ ਸਰ, ਮੇਕ ਇਨ ਇੰਡੀਆ ਦੀ ਸਾਨੂੰ ਬਹੁਤ ਜ਼ਰੂਰਤ ਹੈ। ਮੈਡੀਕਲ ਦਾ ਅਸੀਂ ਕਿਤੇ ਵੀ ਜਾਂਦੇ ਹਾਂ, ਕੋਈ ਇਕਵਿਪਮੈਂਟ ਹੈ, ਕੋਈ ਵੱਡੀਆਂ MRIਆਂ ਕਰਾਉਣੀਆਂ, ਅਸੀਂ CT scan ਕਰਾਉਣੀ ਹੈ, ਉਹ ਸਾਰੀਆਂ ਮਸ਼ੀਨਾਂ ਸਾਡੇ ਕੋਲ ਬਾਹਰੋਂ ਆ ਰਹੀ ਹੈ ਔਰ ਉਹ ਬਣਾਉਣ ਵਾਲੇ ਬੰਦੇ ਬਾਹਰ ਸਾਡੇ ਹੀ ਨੇ।
ਉਹ ਉਹਨਾਂ ਨੂੰ ਐਟਮੋਸਫੇਅਰ ਇੱਥੇ ਦੇਣਾ ਚਾਹੀਦਾ ਹੈ। ਉਹਨਾਂ ਨੂੰ ਐਮਐਸਐਮਈ ਦੇ ਅੰਦਰ ਪ੍ਰੋਜੈਕਟਸ ਦੇ ਲਈ ਗਵਰਨਮੈਂਟ ਨੂੰ ਪੈਸੇ ਦੇਣੇ ਚਾਹੀਦੇ ਕਿ ਉਹ ਰਿਸਰਚ ਕਰ ਸਕਣ, ਆਰ&ਡੀ ਕਰ ਸਕਣ, ਉਹ ਮਸ਼ੀਨਰੀ ਸਾਡੇ ਇੰਡੀਆ ਦੇ ਵਿੱਚ ਬਣੇ ਤਾਂ ਕਿ ਉਹਦਾ ਬੈਨੀਫਿਟ ਮਿਲੇ। ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ, ਜਿਵੇਂ ਹੁਣ ਇੰਡੀਆ ਦੇ ਵਿੱਚ, ਮੇਕ ਇਨ ਇੰਡੀਆ ਦੇ ਵਿੱਚ ਐਪਲ ਦਾ ਮੋਬਾਈਲ ਬਣ ਤਾਂ ਗਿਆ, ਪਰ ਉਹ ਸਸਤਾ ਨਹੀਂ ਹੋਇਆ। ਇੱਦਾਂ ਹੀ ਜਿਹੜੇ ਮੋਬਾਈਲ ਬਣ ਰਹੇ ਆ ਜਾਂ ਜਿਹੜੀ ਵੀ ਚੀਜ਼ ਇੰਡੀਆ 'ਚ ਬਣ ਰਹੀ, ਉਹਦਾ ਰੇਟ ਵੀ ਟਰਾਂਸਲੇਟ ਹੋ ਕੇ ਬੈਨੀਫੀਸ਼ੀਅਰੀ ਲੋਕਾਂ ਨੂੰ ਮਿਲਣਾ ਚਾਹੀਦਾ ਹੈ।
ਬਿਲਕੁਲ। ਸਰ, ਤੁਸੀਂ ਕਿਵੇਂ ਦੇਖਦੇ ਹੋ, ਬਜਟ ਤੋਂ ਕੀ ਉਮੀਦ ਹੈਗੀ ਹੈ, ਕੀ ਹੋਣਾ ਚਾਹੀਦਾ?
ਬਜਟ ਤੋਂ ਸਾਨੂੰ ਮੈਡੀਕਲ ਦਾ ਧਿਆਨ ਦੇਣਾ ਚਾਹੀਦਾ ਜੀ। ਸਾਡੇ ਸ਼ਹਿਰ ਵਿੱਚ ਮੈਡੀਕਲ ਦੀ ਬਹੁਤ ਕਮੀ ਹੈ ਜੀ। ਇੱਥੇ ਮੈਡੀਕਲ ਲੋਕ ਬਾਹਰ ਕਰਨ ਜਾਂਦੇ ਆ ਜੀ, ਸਭ ਕੁਝ ਇੱਥੇ ਮਿਲਣਾ ਚਾਹੀਦਾ ਜੀ ਉਹਨਾਂ ਨੂੰ। ਇੱਕ ਦਵਾਈਆਂ ਦਾ ਵੀ ਧਿਆਨ ਦੇਣਾ ਚਾਹੀਦਾ, ਦਵਾਈਆਂ ਦੀ MRP ਬਹੁਤ ਜ਼ਿਆਦਾ ਜੀ, ਉਹਨਾਂ ਵੀ ਧਿਆਨ ਦੇਣਾ ਚਾਹੀਦਾ ਜੀ।
ਮੈਡੀਕਲ ਦੇ ਉੱਪਰ ਫੋਕਸ ਹੋਣਾ ਚਾਹੀਦਾ ਹੈ। ਇਹਨਾਂ ਦਾ ਕਹਿਣਾ ਕਿ ਇਲਾਜ ਸਸਤਾ ਹੋਣਾ ਚਾਹੀਦਾ ਹੈਗਾ। ਤਾਂ ਬਿਲਕੁਲ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਹੈਗੇ ਆ। ਸਰ, ਇਲੈਕਟ੍ਰੋਨਿਕਸ ਆਈਟਮਸ ਦੀ ਗੱਲ ਕਰਦੇ ਹੈਗੇ ਆ, ਕਿ ਤੁਹਾਨੂੰ ਕੀ ਲੱਗਦਾ ਕਿ ਇਸ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ ਹੈ, ਕੀ ਉਮੀਦ ਹੈਗੀ ਹੈ?
ਇਸ ਵਾਰ ਸਾਨੂੰ ਬਜਟ ਤੋਂ ਬਹੁਤ ਜ਼ਿਆਦਾ ਉਮੀਦ ਹੈ, ਕਿਉਂਕਿ ਦੇਖੋ ਜੀ, ਜਿਵੇਂ ਆਪਣੇ ਕਹਿੰਦੇ ਆ ਕਿ ਹਰ ਚੀਜ਼ ਮੇਕ ਇਨ ਇੰਡੀਆ ਹੋਣੀ ਚਾਹੀਦੀ ਹੈ। ਮੇਕ ਇਨ ਇੰਡੀਆ, ਆਪਾਂ ਮੋਬਾਈਲ ਦੀ ਗੱਲ ਕਰੀਏ ਤਾਂ ਮੋਬਾਈਲ ਹਰ ਵਾਰੀ ਰੇਟ ਕੀ ਹੈ ਕਿ ਮੋਬਾਈਲ ਦਾ ਇਸ ਵਾਰ ਰੇਟ ਐਪਲ ਦੇ ਦੇਖ ਲਈਏ, ਉਹਨਾਂ ਨੇ ਆਪਣਾ ਰੇਟ ਜਿਹੜਾ ਨਿਕਾਲਤਾ ਜੀ, ਆਪਣਾ ਫੋਰਨ ਦੇ ਹਿਸਾਬ ਨਾਲ ਰੇਟ ਕਰਦੇ ਨੇ, ਜਿਹੜਾ ਕਿ ਹਰ ਬੰਦੇ ਲਈ ਲੈਣਾ ਆਸਾਨ ਨਹੀਂ ਹੁੰਦਾ ਹਰ ਵਾਰੀ। ਇਸ ਵਾਰ ਮੋਬਾਈਲ ਦਾ ਹਰ ਰੇਟ 4 ਤੋਂ 5-5 ਹਜ਼ਾਰ ਰੁਪਇਆ, 15,000 ਮਗਰ ਰੇਟ ਅਪ ਹੋ ਗਏ। ਇਸ ਵਾਰ ਫਸਟ ਟਾਈਮ ਹੈ ਕਿ ਜਿਹੜਾ ਕਿ ਰੇਟ ਹਮੇਸ਼ਾ ਮੋਬਾਈਲ ਦੇ ਰੇਟ ਕਰਦੇ ਆ, 4-4 ਹਜ਼ਾਰ ਰੁਪਇਆ ਰੇਟ ਅਪ ਹੋ ਗਏ। ਮੋਬਾਈਲ ਇੱਕ ਹਰ ਪਰਿਵਾਰ ਦੀ ਸਹੂਲਤ ਬਣ ਗਈ ਹੈ, ਬੱਚਿਆਂ ਨੂੰ ਵੀ ਸਹੂਲਤ ਹੈ, ਕਿਉਂਕਿ ਬੱਚਿਆਂ ਦੀ ਸਟੱਡੀ ਦੇਖਣੀ ਕੋਈ ਵੀ ਹੈ ਕਿ ਮੋਬਾਈਲ ਤੇ ਹੈ ਇਸ ਟਾਈਮ। ਹਰ ਸਕੂਲ ਵਾਲੇ ਵੀ ਕਹਿੰਦੇ ਆ ਕਿ ਬੱਚੇ ਕੋਲ ਮੋਬਾਈਲ ਹੋਣਾ ਚਾਹੀਦਾ, ਆਨਲਾਈਨ ਕਲਾਸ ਲੱਗੇਗੀ। ਲੇਕਿਨ ਜੇ ਹਰ ਪਰਿਵਾਰ ਜਿਹੜਾ ਮੀਡੀਅਮ ਵਰਗ ਦਾ ਲੋਕ ਹੈ, ਉਹ ਆਪਣੇ ਲਈ ਮੋਬਾਈਲ ਲੈਣਾ ਵੀ ਉਹਨਾਂ ਲਈ ਔਖਾ ਹੈ। ਔਰ ਅਸੀਂ ਤਾਂ ਇਹੀ ਕਰਾਂਗੇ ਕਿ ਸਰਕਾਰ ਨੂੰ ਜਿਹੜੀ ਵੀ ਚੀਜ਼ ਕੰਪਲਸਰੀ ਹੈ ਹਰ ਫੈਮਿਲੀ ਲਈ, ਉਹਦੇ ਲਈ ਥੋੜਾ ਜਿਹਾ ਬਜਟ ਸੋਚ ਕੇ ਨਿਕਾਲਣਾ ਚਾਹੀਦਾ ਇਸ ਵਾਰ।
ਤਾਂ ਬਿਲਕੁਲ, ਇਹ ਸਨ ਫਿਰੋਜ਼ਪੁਰ ਦੇ ਲੋਕ, ਵਪਾਰੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਬਜਟ ਆਮ ਲੋਕਾਂ ਵਾਸਤੇ ਹੋਣਾ ਚਾਹੀਦਾ ਹੈਗਾ ਔਰ ਬਜਟ ਖਾਸ ਹੋਣਾ ਚਾਹੀਦਾ ਹੈਗਾ ਕਿ ਬਜਟ ਦੇ ਵਿੱਚ ਐਜੂਕੇਸ਼ਨ ਦੀ ਗੱਲ ਹੋਵੇ, ਮੈਡੀਕਲ ਦੀ ਗੱਲ ਹੋਵੇ ਔਰ ਭਾਰਤ ਦੇ ਵਿੱਚ ਜਿਹੜੀਆਂ ਚੀਜ਼ਾਂ ਬਣਨ ਉਸ ਦੀ ਗੱਲ ਹੋਵੇ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਜਾਵੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।